ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਚੈਨਲ ਦੇ ਉੱਪਰ। ਅੱਜ ਸਾਡੇ ਨਾਲ ਹੈਗੇ ਜੀ ਡਾਕਟਰ ਸੁਖਰਾਜ ਸਿੰਘ ਜੀ। ਤੁਹਾਨੂੰ ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਦੇਣ ਜਾ ਰਹੇ ਹਾਂ, ਡਰਾਈ ਮੈਟਰ ਕਿਵੇਂ ਕੈਲਕੂਲੇਟ ਕਰਨਾ ਹੈ, ਵੀ ਜਿਹੜੀ ਗਾਵਾਂ ਨੂੰ ਕਿੰਨੇ ਕਿਲੋ ਆਪਾਂ ਅਚਾਰ ਪਾਉਣਾ ਹੈ, ਤੂੜੀ ਪਾਉਣੀ ਹੈ, ਹਰਾ ਚਾਰਾ ਪਾਉਣਾ ਹੈ, ਇਸ ਬਾਰੇ ਜਾਣਕਾਰੀ ਦੇਣਗੇ ਡਾਕਟਰ ਸੁਖਰਾਜ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਬਹੁਤ ਬਹੁਤ ਧੰਨਵਾਦ ਮਾਸਟਰ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਦੇਖਾਂਗੇ ਕਿ ਡਰਾਈ ਮੈਟਰ ਹੁੰਦਾ ਕੀ ਆ, ਕੱਢਣਾ ਕਿਉਂ ਜ਼ਰੂਰੀ ਆ, ਕਿਉਂਕਿ ਡਰਾਈ ਮੈਟਰ ਹੈਗਾ ਗਿਣਤੀ ਮਿਣਤੀ ਦੇ ਵਿੱਚ ਪਾਇਆ ਜਾਣ ਵਾਲਾ ਖਾਣ ਵਾਲਾ ਪਦਾਰਥ, ਜਿਹ 'ਚੋਂ ਤੂੜੀ, ਅਚਾਰ, ਫੀਡ ਇਹ ਸਭ ਕੁਝ ਆਉਂਦਾ ਗਾ। ਹੁਣ ਡਰਾਈ ਮੈਟਰ ਕੱਢਣ ਦਾ ਤਰੀਕਾ ਬਹੁਤ ਸੌਖਾ, ਉਲਝਣ ਦੀ ਜ਼ਰੂਰਤ ਨਹੀਂ ਗੀ। ਇਹ ਕੱਢਣ ਦਾ ਤਰੀਕਾ ਜਿਹੜਾ ਹੈਗਾ ਅਸੀਂ ਦੱਸਾਂਗੇ। ਸੋ ਜਿੰਨਾ ਵੀ ਪਸ਼ੂ ਦਾ ਭਾਰ ਆ, ਡਰਾਈ ਮੈਟਰ ਦਾ ਮਤਲਬ ਹੈਗਾ ਸੁੱਕਾ ਪਦਾਰਥ।
ਹਾਂਜੀ, ਹਾਂਜੀ,
ਸੋ ਜਿੰਨਾ ਵੀ ਪਸ਼ੂ ਦਾ ਭਾਰ ਆ, ਯਾਨੀ ਕਿ ਬਾਡੀ weight ਆ, ਉਹਦਾ ਦੋ ਪਰਸੈਂਟ। ਜੇ ਆਪਾਂ ਪਸ਼ੂ ਦਾ ਭਾਰ ਮੰਨ ਕੇ ਚੱਲਦੇ ਹਾਂ ਵੀ ਪੰਜ ਕੁਇੰਟਲ ਪਸ਼ੂ ਦਾ ਭਾਰ ਆ, ਪੰਜ ਸੌ ਕਿਲੋ, ਤਾਂ ਇਹਦਾ ਦੋ ਪਰਸੈਂਟ, ਦੋ ਪਰਸੈਂਟ ਦਾ ਮਤਲਬ ਹੈਗਾ ਦਸ ਕਿਲੋ। ਪਸ਼ੂ ਨੂੰ ਸਿਰਫ ਜਿਉਂਦੇ ਰਹਿਣ ਵਾਸਤੇ ਦਸ ਕਿਲੋ ਸੁੱਕਾ ਪਦਾਰਥ ਚਾਹੀਦਾ, ਪਾਣੀ ਨਹੀਂ ਹੋਣਾ ਚਾਹੀਦਾ, ਪਾਣੀ ਤੋਂ ਬਿਨਾਂ ਸੁੱਕਾ ਪਦਾਰਥ ਨਿਚੋੜ ਕੇ। ਸੋ ਉਸ ਤੋਂ ਬਾਅਦ ਚ ਆ ਜਾਂਦੀ ਆ ਦੁੱਧ ਦੀ ਕੁਆਂਟੀਟੀ। ਜਿੰਨੀ ਵੀ ਪਸ਼ੂ ਦੀ ਦੁੱਧ ਦੀ ਕੁਆਂਟੀਟੀ ਆ, ਉਸ ਦਾ ਤੀਜਾ ਹਿੱਸਾ। ਸੋ ਜੇ ਆਪਾਂ ਮੰਨਦੇ ਆ ਦੁੱਧ ਦੀ ਕੁਆਂਟੀਟੀ ਪਸ਼ੂ ਦੀ ਇੱਕੀ ਕਿਲੋ, ਐਸ ਐਗਜ਼ਾਮਪਲ ਵਜੋਂ ਇੱਕੀ ਕਿਲੋ ਦੁੱਧ ਦੀ ਕੁਆਂਟੀਟੀ ਹੈ, ਇੱਕੀ ਲੀਟਰ ਦਾ ਤੀਜਾ ਹਿੱਸਾ ਕਿੰਨਾ ਆ ਗਿਆ? ਸੱਤ ਕਿਲੋ। ਸੋ ਟੋਟਲ ਪਸ਼ੂ ਨੂੰ ਜਿਉਂਦੇ ਰਹਿਣ ਵਾਸਤੇ, ਦੁੱਧ ਬਣਾਉਣ ਵਾਸਤੇ ਸਤਾਰਾਂ ਕਿਲੋ ਸੁੱਕੇ ਪਦਾਰਥ ਦੀ ਲੋੜ ਆ। ਦਸ ਕਿਲੋ ਜਿਉਂਦੇ ਰਹਿਣ ਵਾਸਤੇ, ਸੱਤ ਕਿਲੋ ਦੁੱਧ ਵਾਸਤੇ। ਹੁਣ ਆਪਾਂ ਕੱਢਦੇ ਹਾਂ ਵੀ ਕਿਹੜੀ ਕਿਹੜੀ ਚੀਜ਼ ਦੇ ਵਿੱਚ ਕਿੰਨਾ ਪਾਣੀ ਹੁੰਦਾ, ਕਿੰਨਾ ਸੁੱਕਾ ਪਦਾਰਥ। ਸਭ ਤੋਂ ਪਹਿਲਾਂ ਚੱਕਦੇ ਹਾਂ ਫੀਡ ਪਸ਼ੂ ਦੇ ਜ਼ਰੂਰੀ, ਫੇਰ ਆਉਣੇ ਆਪਾਂ ਤੂੜੀ, ਫੇਰ ਪਾਉਣੇ ਆਪਾਂ ਅਚਾਰ, ਫੇਰ ਪਾਉਣੇ ਆਪਾਂ ਹਰੇ ਕੱਖ, ਫੇਰ ਪੰਜਵੇਂ ਨੰਬਰ ਤੇ ਆਉਂਦਾ ਅਨਾਜ। ਹੁਣ ਫੀਡ ਦੇ ਵਿੱਚ ਜਿਹੜਾ ਹੈਗਾ ਨੱਬੇ ਪਰਸੈਂਟ ਸੁੱਕਾ ਪਦਾਰਥ, ਦਸ ਪਰਸੈਂਟ ਪਾਣੀ। ਤੂੜੀ ਦੇ ਵਿੱਚ ਵੀ ਸੇਮ ਦਸ ਪਰਸੈਂਟ ਸੁੱਕਾ, ਦਸ ਪਰਸੈਂਟ ਪਾਣੀ, ਨੱਬੇ ਸੁੱਕਾ, ਦਸ ਪਾਣੀ। ਅਚਾਰ ਦੇ ਵਿੱਚ ਜਿਹੜਾ ਸਤਾਈ ਤੋਂ ਬੱਤੀ ਪਰਸੈਂਟ ਅਸੀਂ ਕੈਲਕੂਲੇਸ਼ਨ ਕਰਦੇ ਹਾਂ, ਐਵਰੇਜ ਲਾਈਏ ਤਾਂ ਤੀਹ ਪਰਸੈਂਟ ਸੁੱਕਾ, ਸੱਤਰ ਪਰਸੈਂਟ ਪਾਣੀ। ਹਰੇ ਕੱਖਾਂ ਦੇ ਵਿੱਚ ਥੋੜ੍ਹਾ ਜਿਹਾ ਵੇਰੀਏਸ਼ਨ ਆ, ਕਿਉਂਕਿ ਹਰੇ ਕੱਖ ਸਾਡੇ ਮੌਸਮ ਦੇ ਹਿਸਾਬ ਨਾਲ ਬਦਲ ਜਾਂਦੇ ਆ। ਗਰਮੀਆਂ ਦੇ ਜਿਹੜੇ ਹਰੇ ਕੱਖ ਆ, ਉਹਨਾਂ ਦੀ ਹਾਈਟ ਜ਼ਿਆਦਾ ਹੁੰਦੀ ਆ, ਉਹਨਾਂ ਦੇ ਵਿੱਚ ਲਗਭਗ ਐਵਰੇਜ ਅਸੀਂ ਮੰਨੀਏ ਪੱਚੀ ਪਰਸੈਂਟ ਸੁੱਕਾ ਪਦਾਰਥ ਹੁੰਦਾ, ਪਝੱਤਰ ਪਾਣੀ। ਸਰਦੀਆਂ ਦੇ ਜਿਹੜੇ ਹਰੇ ਕੱਖ ਆ, ਉਹਨਾਂ ਦੇ ਵਿੱਚ ਤੇਰਾਂ ਤੋਂ ਸ਼ੁਰੂ ਹੁੰਦਾ, ਪਹਿਲੀ ਵਾਰ ਦਾ ਤੇਰਾਂ ਪਰਸੈਂਟ ਡਰਾਈ ਮੈਟਰ, ਦੂਜੀ ਦਾ ਪੰਦਰਾਂ, ਯਾਨੀ ਕਿ ਇੱਕ ਦੋ ਦੋ ਪਰਸੈਂਟ ਵਾਧਾ ਜਾਂਦਾ, ਯਾਨੀ ਅਖੀਰ ਤੱਕ ਵੀਹ ਤੋਂ ਵੱਧ ਨਹੀਂ ਹੁੰਦਾ। ਸੋ ਜੇ ਆਪਾਂ ਗਰਮੀ ਦੇ ਹਰੇ ਪੱਠਿਆਂ ਦੀ ਗੱਲ ਕਰੀਏ, ਉਹਨਾਂ ਵਿੱਚ ਪੱਚੀ ਪਰਸੈਂਟ ਡਰਾਈ ਮੈਟਰ, ਪਝੱਤਰ ਪਰਸੈਂਟ ਪਾਣੀ। ਅਨਾਜ ਦੇ ਵਿੱਚ ਸੌ ਦਾ ਸੌ ਪਰਸੈਂਟ ਕੀ ਆ ਜਾਂਦਾ ਗਾ? ਡਰਾਈ ਮੈਟਰਾਂ ਦਾ, ਪਾਣੀ ਨਹੀਂ ਹੁੰਦਾ।
ਹੁਣ ਆਪਾਂ ਜਿਹੜੀ ਆਪਣੀ ਮਿਣਤੀ ਕੀਤੀ ਸੀ ਸਤਾਰਾਂ ਕਿਲੋ ਡਰਾਈ ਮੈਟਰ ਵਾਸਤੇ, ਉਹ ਦੇਖਾਂਗੇ ਕਿੱਥੋਂ ਕਿੱਥੋਂ ਪੂਰਤੀ ਕਰਨੀ ਹੈ। ਸੋ ਇੱਕੀ ਲੀਟਰ ਜੇ ਦੁੱਧ ਦੀ ਕੁਆਂਟੀਟੀ ਹੈਗੀ ਆ ਪਸ਼ੂ ਦੀ, ਅਸੀਂ ਉਹਨੂੰ ਫੀਡ ਦੇਵਾਂਗੇ ਅੱਠ ਕਿਲੋ ਤੇ ਚਾਰ ਸੌ ਗ੍ਰਾਮ। ਅੱਠ ਕਿਲੋ ਚਾਰ ਸੌ ਗ੍ਰਾਮ ਦੇ ਵਿੱਚੋਂ ਜਿਹੜਾ ਹੈਗਾ ਦਸ ਪਰਸੈਂਟ ਜੇ ਆਪਾਂ ਕੱਢ ਦਈਏ ਤਾਂ ਆਉਣਾ ਸੱਤ ਕਿਲੋ ਪੰਜ ਸੌ ਸੱਠ ਗ੍ਰਾਮ, ਯਾਨੀ ਕਿ ਐਵਰੇਜ। ਸੋ ਇਹਦੇ ਨਾਲ ਨਾਲ ਤੂੜੀ ਜੇ ਅਚਾਰ ਹੈਗਾ, ਤੂੜੀ ਡੇਢ ਤੋਂ ਦੋ ਕਿਲੋ ਅਸੀਂ ਕਹਿੰਦੇ ਆ, ਦੋ ਕਿਲੋ ਤੂੜੀ ਦੇ ਵਿੱਚੋਂ ਕਿੰਨਾ ਮਿਲਣਾ ਗਾ ਸਾਨੂੰ? ਇੱਕ ਕਿਲੋ ਅੱਠ ਸੌ ਗ੍ਰਾਮ ਡਰਾਈ ਮੈਟਰ। ਅਚਾਰ ਜੇ ਹੈਗਾ ਆਪਣੇ ਕੋਲੇ ਪੱਚੀ ਤੋਂ ਸਤਾਈ ਕਿਲੋ ਦੀ ਐਵਰੇਜ ਲੈਨੇ ਆ, ਜੇ ਪੱਚੀ ਕਿਲੋ ਲੈਨੇ ਆ ਅਚਾਰ ਤਾਂ ਇਹਦੇ ਵਿੱਚੋਂ ਕਿੰਨਾ ਮਿਲਣਾ? ਤਿੰਨ ਨਾਲ ਗੁਣਾ ਕਰਕੇ ਸਾਢੇ ਸੱਤ ਸੌ ਗ੍ਰਾਮ। ਸੋ ਜੇ ਆਪਣੇ ਕੋਲੇ ਹਰੇ ਕੱਖ ਹੈ ਨਹੀਂ ਗੇ, ਤਿੰਨਾਂ ਨਾਲ ਹੀ ਸਾਰਨਾ, ਫੇਰ ਸਾਡੇ ਕੋਲ ਕਿੰਨਾ ਆਇਆ? ਪੰਜ ਪੰਜ ਦਸ ਤੇ ਅੱਠ ਅਠਾਰਾਂ, ਸੋ ਸੱਤ ਇੱਕ ਅੱਠ ਤੇ ਇੱਕ ਨੌ ਤੇ ਸੱਤ ਸੋਲਾਂ, ਯਾਨੀ ਕਿ ਸੋਲਾਂ ਕਿਲੋ ਅੱਠ ਸੌ ਗ੍ਰਾਮ ਸਾਡਾ ਆਇਆ ਤੇ ਸਾਡੇ ਕੋਲੇ ਘੱਟ ਚਾਹੀਦਾ ਕਿੰਨਾ ਸੀ?
ਸਤਾਰਾਂ।
ਸਤਾਰਾਂ ਕਿਲੋ। ਸੋ ਇਸ ਵਾਸਤੇ ਜਿੰਨਾ ਵੀ ਡਰਾਈ ਮੈਟਰ ਸਾਡੇ ਪਸ਼ੂ ਦਾ ਘਟੂਗਾ, ਉਹ ਅਸੀਂ ਹਰੇ ਪੱਠਿਆਂ ਤੋਂ ਪੂਰਤੀ ਕਰ ਸਕਦੇ ਹਾਂ। ਜੇ ਹਰੇ ਪੱਠੇ ਨਹੀਂ ਆ ਤਾਂ ਅਸੀਂ ਅਨਾਜ ਤੋਂ ਕਰ ਸਕਦੇ ਹਾਂ।